ਸੰਗਰਾਸ਼ ਤੋਂ ਬਾਅਦ ਪੱਕੇ ਹੋਣ ਤੇ ਮਿਲਕ ਫੈਕ ਦੇ ਸੀਟੇਸੀ ਮੁਲਾਜ਼ਮਾਂ ਨੇ ਦੇਸੀ ਕਿਉ ਦੇ ਦੀਵੇ ਜਗਾ ਕੇ ਮਨਾਏ ਖੁਸ਼ੀ ਬਿਊਰੋ ਚੀਫ ਦਵਿੰਦਰ ਸਿੰਘ ਗੁਰਦਾਸਪੁਰ ਮਿਲਕ ਫੈਕ ਦੇ ਸੀਟੇਸੀ ਮੁਲਾਜ਼ਮ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਗਰਾਸ਼ ਕਰ ਰਹੇ ਸਨ ਕੰਟਰੈਕਟ ਬੇਸੇ ਪੰਜਾਬ ਦੇ ਵੱਖ ਵੱਖ ਮਿਲਕ ਪਲਾਂਟਾ ਵਿੱਚ ਕੰਮ ਕਰ ਰਹੇ ਲਗਭਗ 500 ਦੇ ਕਰੀਬ ਮੁਲਾਜ਼ਮਾਂ ਨੂੰ ਸੀਟੇਸੀ ਕਾਨੂੰਨ ਰਾਦ ਹੋਣ ਕਾਰਨ ਫਾਇਦਾ ਮਿਲਿਆ ਹੈ ਮੁਲਾਜ਼ਮਾ ਦਾ ਕਹਿਣਾ ਹੈ ਕਿ ਉਹ ਲੰਬੇ ਸਮੇਤ ਸੁਬੇ ਦੇ ਵਾਕ ਵਾਕ ਮਿਲਕ ਪਲਾਂਟਾ ਵਿੱਚ ਮਾਮੂਲੀ ਜਿਹੀ ਤਨਖਾਹ ਤੇ ਕੰਮ ਕਰ ਰਹੇ ਸਨ ਜਿਸ ਕਾਰਨ ਉਹਨਾਂ ਲਈ ਪਰਿਵਾਰ ਚਲਾਉਣਾ ਵੀ ਔਖਾ ਹੋਇਆ ਪਿਆ ਸੀ ਪਰ ਹੁਣ ਪੱਕੇ ਹੋਣ ਕਾਰਨ ਨਾਲ ਉਹਨਾਂ ਦੀਆਂ ਤਨਖਾਹਾਂ ਵੀ ਵਧ ਜਾਣਗੀਆਂ ਵੇਰ ਕ ਮਿਲਕ ਪਲਾਂਟ ਗੁਰਦਾਸਪੁਰ ਦੇ ਸੀਟੀਸੀ ਮੁਲਾਜ਼ਮਾ ਨੇ ਦੇਰ ਰਾਤ ਇਸ ਦੀ ਖੁਸ਼ੀ ਦੇਸੀ ਕਿਉ ਦੇ 100 ਦੀਵੇ ਜਗਾ ਕੇ ਮਨਾਏ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਸਾਰੇ ਮਿਲਕ ਯੂਨੀਅਨਾਂ ਦੇ ਆਊਟਸੋਰਸ ਮਲਾਜਮ ਸਾਰੇ ਮਿਲਕ ਯੂਨੀਅਨਾਂ ਦੇ ਪੱਕੇ ਮਲਾਜਮ ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਅੱਜ ਅਸੀਂ ਇਸ ਮਕਾਮ ਤੇ ਪੁੱਜੇ ਹਾਂ ਇਸ ਸੀਟੀਸੀ ਨਾਮ ਦੇ ਕਾਲੇ ਕਾਨੂੰਨ ਨੂੰ ਰੱਦ ਕਰਵਾਇਆ ਹੈ ਤੇ ਅੰਧੇਰੇ ਤੇ ਰੋਸ਼ਨੀ ਦੀ ਜਿੱਤ ਹੋਈ ਹੈ ਇਸ ਖੁਸ਼ੀ ਦੇ ਵਿੱਚ ਆਪਾਂ ਅੱਜ ਕਿਓ ਦੇ ਦੀਵੇ ਵੀ ਬਾਲੇ ਹਨ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਵੇਰਕਾ ਦੇ ਮਿਲਕ ਜੁਨੀਅਨ ਨੇ ਸਾਰਿਆਂ ਜੁਨੀਅਨ ਦੇ ਵਿੱਚ ਦੀਵੇ ਬਾਲੇ ਗਏ ਹਨ ਤੇ ਇਸ ਚੀਜ਼ ਦੀ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਲੰਬੇ ਸੰਘਰਸ਼ ਤੋਂ ਬਾਅਦ ਅਸੀਂ ਅੱਜ ਇਸ ਮੁਕਾਮ ਤੇ ਪੁੱਜੇ ਹਾਂ ਜਿਹੜੇ ਮਿਲਕ ਫੈਟ ਦੇ 500 ਦੇ ਕਰੀਬ ਮੁਲਾਜ਼ਮ ਹਨ ਜਿਹੜੇ ਸੀਟੀਸੀ ਦੇ ਅੰਡਰ ਸੀਗੇ ਤੇ ਸਾਰਿਆਂ ਨੂੰ ਬਹੁਤ ਹੀ ਫਾਇਦਾ ਮਿਲੇਗਾ ਇਸ ਦਾ ਕਿੰਨਾ ਲੰਬਾ ਸੰਘਰਸ਼ ਕਰ ਚੁੱਕੇ ਸੀਗੇ ਸਾਡਾ ਸੰਘਰਸ਼ ਤੇ ਕਾਫੀ ਲੰਬੇ ਸਮੇਂ ਤੋਂ ਚੱਲਦਾ ਆਉਂਦਿਆ ਪਿਛਲੇ ਕਈ ਸਾਲਾਂ ਤੋਂ ਪਰ ਜਿਹੜਾ ਆਪਾਂ ਪਿਛਲੇ ਜਨਵਰੀ ਮਹੀਨੇ ਤੋਂ ਜਿਹੜਾ ਆਪਾਂ ਲਗਾਤਾਰ ਰੱਖਿਆ ਆਪਣਾ ਸੰਕਲਪ ਆਪਾਂ ਨਹੀਂ ਉੱਠੇ ਡਟੇ ਰਹੇ ਤੇ ਉਹਦੇ ਡਟੇ ਰਹਿਣ ਸਦਕਾ ਸਾਨੂੰ ਇਸ ਆ ਜਿੱਤ ਪ੍ਰਾਪਤ ਹੋਈ ਆ ਜਿਹੜੀ ਸਾਨੂੰ ਮਨਜ਼ੂਰੀ ਮਿਲੀ ਆ ਹੁਣ ਪ੍ਰਵਾਨਗੀ ਮਿਲੀ ਆ ਇਹ ਸਾਨੂੰ ਆਰਸੀਐਸ ਤੋਂ ਮਿਲੀ ਆ ਕਿਉਂਕਿ ਏਜੰਡਾ ਦੇ ਬੋਰਡ 'ਚ ਪਿਛਲੇ ਸਾਲ ਦਾ ਪਾਸ ਹੋ ਗਿਆ ਸੀਗਾ ਪਰ ਜਿਹੜੀ ਆਰਸੀਐਸ ਤੋਂ ਮਨਜ਼ੂਰੀ ਆ ਉਹ ਨਹੀਂ ਮਿਲਦੀ ਪਈ ਸੀਗੀ ਤੇ ਜਿਹੜਾ ਵੀ ਤੁਸੀਂ ਸਹਿਯੋਗ ਦਿੱਤਾ ਤੇ ਜਿਹੜਾ ਵੀ ਆਪਾਂ ਪਾਈਚਾਰੇ ਨਾਲ ਇਕੱਠੇ ਹੋਏ ਤਰਨੇ ਤਰਨੇ ਲਾਏ ਆ ਤੇ ਇਹਦੇ ਸਦਕਾ ਹੀ ਆ ਜਿਹੜੀ ਪ੍ਰਵਾਨਗੀ ਸਾਨੂੰ ਮਿਲੀ ਆ ਤੇ ਮੈਂ ਇੱਕ ਵਾਰ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਆਪਾਂ ਇਹਨਾਂ ਕਾਲੇ ਕਾਨੂੰਨ ਰੱਦ ਕਰਵਾਉਣ ਵਿੱਚ ਕਾਮਯਾਬ ਹੋਏ ਹਾਂ ਜਿਹੜਾ ਨਾਮ ਸੰਦੀਪ ਕੁਮਾਰ ਜੀ ਮੈਂ ਵੀਰ ਕਾ ਮਿਲਕ ਪਲਾਨ ਚ ਮਲਾਜ਼ਮ ਆ ਜੀ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕੀ ਮਿਲਫੈਡ ਦਾ ਵੀ ਧੰਨਵਾਦ ਕਰਦਾ ਹਾਂ ਕਿ ਜਿਹੜੇ ਸਾਡੇ ਬੰਦਿਆਂ ਨੇ ਇੰਨੇ ਸੰਘਰਸ਼ ਕੀਤਾ 2 ਮਹੀਨੇ ਤੋਂ ਲਗਾਤਾਰ ਠੰਡ ਮੀਂਹ ਦੇ ਵਿੱਚ ਉੱਥੇ ਬੈਠੇ ਹੋਏ ਨੇ ਤੇ ਅੱਜ ਉਹਨਾਂ ਦੀ ਮਨਜ਼ੂਰੀ ਹੋਈ ਹੈ ਉਹਨਾਂ ਦੀ ਗੱਲ ਸੁਣੀ ਗਈ ਹੈ ਤੇ ਕਾਲੇ ਕਾਨੂੰਨ ਉਹਨਾਂ ਰੱਦ ਕੀਤੇ ਗਏ ਨੇ ਇਸੇ ਖੁਸ਼ੀ ਚ ਅਸੀਂ ਕਿ ਘੋਦੇ ਸੋਦੀਪੇ ਵਾਲੇ ਨੇ ਤੇ ਸਾਰੇ ਹੀ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਸਾਡੇ ਪਲਾਂਟ ਨੇ ਸਾਰਿਆਂ ਨੇ ਹੀ ਮਿਲਫੈਡ ਦਾ ਧੰਨਵਾਦ ਕੀਤਾ ਜੀ